ਸੋਮਵਾਰ ਨੂੰ ਆਮ ਆਦਮੀ ਪਾਰਟੀ ਨੇ ਇੱਕ ਬੜੇ ਵੱਡੇ ਪੱਧਰ ਤੇ ਚੰਡੀਗੜ੍ਹ ਅਤੇ ਮੋਹਾਲੀ 'ਚ ਰੋਸ ਮੁਜ਼ਾਹਰਾ ਕੀਤਾ... ਭਰ ਗਰਮੀ ਦੇ ਬਾਵਜੂਦ ਹਜ਼ਾਰਾਂ ਆਪ ਦੇ ਵਲੰਟੀਅਰ ਦੂਰੋਂ-ਦੂਰੋਂ ਇਸ ਰੋਸ ਮੁਜ਼ਾਹਰੇ ਵਿੱਚ ਹਿੱਸਾ ਲੈਣ ਵਾਸਤੇ ਆਏ... ਇਸ ਮੁਜ਼ਾਹਰੇ ਕਰਕੇ ਆਮ ਲੋਕਾਂ ਨੂੰ ਕਈ ਥਾਵਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ... ਉਹਨਾਂ ਦੀ ਜ਼ਿੰਦਗੀ 'ਚ ਵਿਘਨ ਪਾਉਣ ਵਾਸਤੇ ਅਸੀਂ ਆਪ ਦੇ ਸਾਰੇ ਲੀਡਰ ਮੁਆਫੀ ਦੇ ਜਾਚਕ ਹਾਂ... ਪਰ ਸਾਨੂੰ ਇਸ ਰੋਸ ਮੁਜ਼ਾਹਰੇ ਦੀ ਲੋੜ, ਜਿਸ 'ਚ ਅਸੀਂ ਸਾਰਿਆਂ ਨੇ ਹਿੱਸਾ ਲਿਆ, ਕਿਉਂ ਪਈ? ਪਿਛਲੇ ਮਹੀਨੇ ਭਾਰਤੀ ਰਿਜ਼ਰਵ ਬੈਂਕ ਨੇ ਪੰਜਾਬ ਸਰਕਾਰ ਦਾ 12,000 ਕਰੋੜ ਰੁਪਏ ਦਾ ਅਨਾਜ ਘੋਟਾਲਾ ਉਜਾਗਰ ਕੀਤਾ... ਇਸ ਘੋਟਾਲੇ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਉਹਨਾਂ ਵੱਲੋਂ ਪੈਦਾ ਕੀਤੀ ਕਣਕ ਦੀ ਅਦਾਇਗੀ ਹਾਲੇ ਤੱਕ ਪੂਰੀ ਤਰ੍ਹਾਂ ਨਹੀਂ ਮਿਲੀ... ਚਾਹੀਦਾ ਤਾਂ ਇਹ ਸੀ ਕਿ ਇਸ ਘੋਟਾਲੇ ਕਰਕੇ ਅਕਾਲੀ ਭਾਜਪਾ ਸਰਕਾਰ ਨੂੰ ਬਰਖਾਸਤ ਕੀਤਾ ਜਾਂਦਾ ਅਤੇ ਇਹ ਕਾਰਾ ਕਰਨ ਵਾਲੇ ਲੋਕਾਂ ਨੂੰ, ਜਿਵੇਂ ਕਿ ਆਦੇਸ਼ ਪ੍ਰਤਾਪ ਕੈਰੋਂ ਨੂੰ, ਸਲਾਖਾਂ ਪਿੱਛੇ ਬੰਦ ਕੀਤਾ ਜਾਂਦਾ... ਪਰ ਕਿਉਂਕਿ ਅਕਾਲੀ ਭਾਜਪਾ ਦੀ ਆਪਸ ਵਿੱਚ ਮਿਲੀ ਭੁਗਤ ਹੈ, ਦੋਵੇਂ ਧਿਰਾਂ ਨੇ ਇਸ ਅਨਾਜ ਘੁਟਾਲੇ ਉੱਪਰ ਮਿੱਟੀ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ... ਹੋਰ ਤੇ ਹੋਰ ਇਸ ਉੱਪਰ ਜਾਂਚ ਵੀ ਨਹੀਂ ਐਲਾਨੀ ਗਈ... 12,000 ਕਰੋੜ ਰੁਪਏ ਦਾ ਘੁਟਾਲਾ ਵਾ, ਪਰ ਜਾਂਚ ਵੀ ਨਹੀਂ ਹੋਈ... ਇਸ ਤੋਂ ਪਹਿਲਾਂ ਨਕਲੀ ਬੀਜਾਂ ਦੇ ਕੇਸ 'ਚ ਖੇਤੀਬਾੜੀ ਮੰਤਰੀ ਤੋਤਾ ਸਿੰਘ ਦਾ ਨਾਂ ਖੁੱਲ੍ਹੇਆਮ ਲਿਆ ਜਾਂਦਾ ਸੀ... ਉਸ ਦੇ ਅਸਤੀਫੇ ਦੀ ਮੰਗ ਉੱਠੀ... ਅਸਤੀਫਾ ਲੈਣ ਦੀ ਬਜਾਏ ਸਰਕਾਰ ਨੇ ਉਸ ਮਸਲੇ ਨੂੰ ਵੀ ਰਫਾ ਦਫਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ... ਇਸ ਤੋਂ ਪਹਿਲਾਂ ਨਸ਼ਾਖੋਰੀ ਦੇ ਕੇਸ 'ਚ ਬਿਕਰਮ ਸਿੰਘ ਮਜੀਠੀਆ ਦਾ ਨਾਂ ਕਈ ਨਸ਼ਿਆਂ ਦੇ ਤਸਕਰਾਂ ਨੇ ਲਿਆ... ਇੱਕ ਹੋਰ ਅਕਾਲੀ ਐਮਐਲਏ ਅਤੇ ਸੀਪੀਐਸ ਅਵਿਨਾਸ਼ ਚੰਦਰ ਦਾ ਨਾਮ ਵੀ ਨਸ਼ਾਖੋਰੀ 'ਚ ਉਜਾਗਰ ਹੋਇਆ ਹੈ... ਇਹਨਾਂ ਦੋਵਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ... ਸੋ ਇਹਨਾਂ ਹਾਲਾਤਾਂ 'ਚ ਜੇ ਸਰਕਾਰਾਂ ਕੋਈ ਕਾਰਵਾਈ ਨਾ ਕਰਨ ਤਾਂ ਕੀ ਕੀਤਾ ਜਾਏ? ਲੋਕਾਂ 'ਚ ਇਹਨਾਂ ਮਸਲਿਆਂ ਕਰਕੇ ਬੇਹੱਦ ਰੋਸ ਹੈ, ਜੋ ਸੋਮਵਾਰ ਦੀ ਆਪ ਦੀ ਰੈਲੀ 'ਚ ਸਾਫ਼ ਨਿਕਲ ਕੇ ਆਇਆ... ਬੋਲੇ ਬਾਦਲਾਂ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣ ਦੀ ਬਜਾਏ ਆਮ ਆਦਮੀ ਪਾਰਟੀ ਕੋਲ ਹੋਰ ਕੋਈ ਚਾਰਾ ਨਹੀਂ ਸੀ... ਇਸ ਤੋਂ ਇਲਾਵਾ ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਹਰ ਢੰਗ ਤਰੀਕਾ ਅਪਣਾਵਾਂਗੇ ਅਤੇ ਹਰ ਘਰ ਘਰ ਤੱਕ ਪਹੁੰਚ ਕਰਾਂਗੇ।